ਦਾ ਨਾਂ ਪਾਉਣਾ ਤੇ ਉਹਦਾ 600 ਰੁਪਈਆ ਲੱਗੇਗਾ, ਕੋਈ ਇਸ ਤਰ੍ਹਾਂ ਦੀ ਕੋਈ ਫੀਸ ਹੈਗੀ?
ਕਿਸ ਚੀਜ਼ ਦੀ?
ਇਹ ਰਾਸ਼ਨ ਕਾਰਡ 'ਚ
ਉਹ ਭਾਈ ਸਾਈਡ ਦੇ ਜਿਹੜਾ ਹੈ ਆਪਣੇ ਚੱਲਣ ਦੀ ਆ, ਜਿਹੜੀ NFSC side ਹੈ, ਉਹਦੇ ਵਿੱਚ ਨਾਮ ਜਿਹੜੇ ਆ ਐਡ ਹੋਣਦੇ ਆ।
ਮੈਨੂੰ ਦੱਸੋ ਸਰ, ਕੋਈ ਸਰਕਾਰ ਦੀ ਪਾਲਿਸੀ ਹੈਗੀ ਹੈ ਕਿ ਤੁਸੀਂ ਬੱਚੇ ਦਾ ਨਾਂ ਪਾਓਗੇ ਤੇ ਉਹਦੇ ਪੈਸੇ ਲਓਗੇ?
ਕਿਸ ਚੀਜ਼ ਦਾ?
ਕਿ ਮੰਨ ਲਓ ਜੇ ਪੰਜ ਮੈਂਬਰ ਆ, ਛੇਵੇਂ ਬੱਚੇ ਦਾ ਨਾਂ ਪਾਣਾ ਵਾ ਉਹਨਾਂ ਦੇ ਪਰਿਵਾਰ 'ਚ, ਕੋਈ 600 ਰੁਪਈਆ ਲਿਆ ਜਾ ਰਿਹਾ, ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਪਾਲਿਸੀ ਹੈਗੀ ਹੈ?
ਭਾਈ ਜਿਹੜੇ ਆਪਾਂ ਰਾਸ਼ਨ ਕਾਰਡ ਦੇ ਵਿੱਚ ਨਾਮ ਐਡ ਕਰਾਂਗੇ ਤੇ ਉਹ ਉਸ ਚੀਜ਼ ਦੀ ਜਿਹੜੀ ਆਪਾਂ ਗੱਲ ਕਰਨ ਦੇ ਆ ਤੇ ਉਹ ਹਜੇ
ਸਰ, ਮੈਂ ਕਿਹਾ ਸਰਕਾਰ ਦੀ ਕੋਈ ਪਾਲਿਸੀ ਹੈਗੀ ਹੈ ਕਿ ਤੁਸੀਂ ਪੈਸੇ ਲੈ
ਹਾਲੇ ਇਸ ਵਕਤ ਜਿਹੜੇ ਆਪਾਂ ਬਣਾਉਂਦੇ ਆ, ਆਯੂਸ਼ਮਾਨ ਕਾਰਡ ਬਣਾਉਂਦੇ ਆ, ਠੀਕ ਹੈ।
ਮੈਂ ਕਾਰਡਾਂ ਦੀ ਗੱਲ ਕਰ ਰਿਹਾ।
ਤੁਸੀਂ ਰਾਸ਼ਨ ਕਾਰਡ ਦੀ ਗੱਲ
ਰਾਸ਼ਨ ਕਾਰਡ ਦੀ ਤੁਸੀਂ ਗੱਲ ਕਰਦੇ ਕਿ ਇਸ ਤਰ੍ਹਾਂ ਦੀ ਕੋਈ ਪਾਲਿਸੀ ਹੈਗੀ ਹੈ?
ਸਾਲਾਂ ਤੋਂ ਉੱਤੋਂ ਜਿਹੜੇ ਰਾਸ਼ਨ ਕਾਰਡ ਦੀ ਜਿਹੜੀ ਸਾਈਟ ਆ ਉਹ ਬੰਦ ਹੈ।
ਇਹ ਬਿਲਕੁਲ ਬੰਦ ਪਈ ਹੈ।
ਕੌਣ ਕਹਿੰਦਾ ਭਾਈ?
ਮੈਂ ਕਹਿ ਰਿਹਾ ਸਰ, ਮੈਂ ਮੀਡੀਆ 'ਚ ਮੈਂ ਕਹਿ ਰਿਹਾ।
ਤੁਹਾਡੇ ਅਫਸਰਾਂ ਨਾਲ
ਭਾਜੀ ਮੈਂ ਗੱਲ ਕਰ ਰਿਹਾ ਨਾ ਵੀ ਆਪਾਂ ਇਸ ਵਕਤ ਕਿਹੜੇ ਕਾਰਡ ਬਣਾਉਂਦੇ ਆ, ਆਪਾਂ ਕਾਰਡ ਬਣਾਉਂਦੇ ਆ, ਆਯੂਸ਼ਮਾਨ ਕਾਰਡ ਬਣਾਉਂਦੇ
ਕਹਿ ਰਿਹਾ ਵਾਂ। ਜੇ ਤੁਸੀਂ ਆਯੂਸ਼ਮਾਨ ਕਾਰਡ ਬਣਾ ਰਹੇ ਜੇ ਤਾਂ ਤੁਸੀਂ ਇੱਕ ਬੰਦਾ ਮੁੰਡਾ ਤੁਹਾਡੇ ਕੋਲ ਆਇਆ ਵਾ, ਠੀਕ ਹੈ, ਉਹਨੇ ਕਿਹਾ ਕਿ ਮੈਂ ਆਪਣੇ ਬੇਟੇ ਦਾ ਨਾਂ ਲਿਖਾਉਣਾ ਉਹਦੇ ਵਿੱਚ, ਕਾਰਡ ਦੇ ਵਿੱਚ।
ਕਿਹੜੇ ਕਾਰਡ 'ਚ?
ਆ ਜਿਹੜਾ ਨੀਲਾ ਕਾਰਡ ਆ ਕੋਈ ਵੀ ਆ, ਤੁਸੀਂ ਉਹਦੇ ਕੋਲ ਕਿਹਾ ਕਿ ਮੈਂ 600 ਰੁਪਈਆ ਲਾਂਗਾ ਤੇ 500 ਰੁਪਈਆ ਸਰਕਾਰੀ ਫੀਸ ਆ, ਇਸ ਤਰ੍ਹਾਂ ਦੀ ਕੋਈ ਗੱਲ?
ਭਾਜੀ ਇਹਦੇ ਵਿੱਚ ਆਪਾਂ ਜਿਹੜੀ ਆਪਾਂ ਕੰਮ ਕਰਦੇ, ਠੀਕ ਹੈ, ਮੈਂ ਉਹ 'ਚ ਘੰਟਾ ਡੇਢ ਘੰਟਾ ਜਿਹੜਾ ਲੱਗਦਾ ਉਸ ਚੀਜ਼ ਦੇ ਵਿੱਚ।
ਸਰ ਦੇਖੋ, ਇਹ ਤਾਂ ਤੁਹਾਡੀ ਸਿਰਦਰਦੀ ਨਾ, ਤੁਸੀਂ ਸੇਵਾ ਕਰਦੇ ਜਾਂ ਕੀ ਕਰਨ ਦੇ। ਮੈਨੂੰ ਆਹ ਦੱਸੋ, ਸਰਕਾਰ ਦੀ ਕੋਈ ਚਵਾਨੀ ਦੀ ਵੀ ਪਾਲਿਸੀ ਹੈ ਕਿ ਸਰਕਾਰ ਨੇ ਕਿਹਾ ਜਾ ਕੇ ਕਾਰਡ ਬਣਾਓ ਤੇ ਰੁਪਈਆ ਵੀ ਲੈ ਲਓ ਕਿਸੇ ਤੋਂ?
ਤੇ ਅਸੀਂ ਭਾਈ ਜਿਹੜਾ ਆਪਣੀ ਮਿਹਨਤ, ਅਸੀਂ ਆਪਣੀ ਮਿਹਨਤ ਤੇ ਲੈਂਦੇ, ਠੀਕ ਹੈ। ਜਿਹੜੀ
ਕਿੰਨੇ ਤੁਹਾਡੇ ਕੋਲ ਕੋਈ ਇਹਦਾ ਆਪਣਾ ਜਿਹੜਾ ਕਾਰਡ ਆ, ਆਇਡੈਂਟੀ ਕਾਰਡ ਕੋਈ ਸਰ, ਉਹਦਾ ਕੋਈ ਤੁਹਾਨੂੰ ਕੋਈ ਕਾਰਡ ਇਸ਼ੂ ਕੀਤਾ ਹੋਏਗਾ ਨਾ?
CSC centre ਹੈ ਆਪਣੇ ਕੋਲ ਭਾਈ। ਦਿਖਾ ਦਿੰਦੇ, ਕੋਈ ਗੱਲ ਨਹੀਂ, ਉਸ ਚੀਜ਼
ਕਾਰਡ ਇਸ਼ੂ ਕੀਤਾ ਹੋਏਗਾ ਨਾ?
ਪਰ ਤੁਸੀਂ
ਤੁਹਾਡੇ ਕੋਲ ਕੋਈ ਲਾਇਸੈਂਸ ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਗਵਰਨਮੈਂਟ ਵੱਲੋਂ ਨਹੀਂ ਹੈਗਾ ਇਹ ਚੀਜ਼, ਅਸੀਂ ਨਾ ਕਿਸੇ ਨੂੰ ਆਖੀ ਹੈ ਵੀ ਅਸੀਂ ਸਰਕਾਰੀ ਬੰਦੇ ਆ, ਠੀਕ ਹੈ।
ਪਰ ਤੁਸੀਂ ਰਾਸ਼ਨ ਕਾਰਡ ਦੀ
ਇਹਨੂੰ ਫਿਰ ਇਸ ਤਰ੍ਹਾਂ ਦੀ ਤੁਸੀਂ ਚਾਹੀਦਾ ਕਿ ਤੁਹਾਨੂੰ ਕੋਈ ਦੁਕਾਨਦਾਰੀ ਹੋਣੀ ਚਾਹੀਦੀ ਹੈ, ਕੋਈ ਦੁਕਾਨ ਖੋਲੋ ਕਿ ਨਾ ਕਿ ਤੁਸੀਂ ਆ ਕੇ ਲੋਕਾਂ ਨੂੰ ਗੁੰਮਰਾਹ ਕਰੋ, ਉਹਨਾਂ ਕੋਲ 50-50 ਰੁਪਏ ਲੈਂਦੇ ਜੇ।
ਭਾਈ ਅਸੀਂ ਆਯੂਸ਼ਮਾਨ ਕਾਰਡ ਜਿਹੜਾ ਬਣਾਉਂਦੇ ਉਹਦਾ 50 ਰੁਪਏ ਲਈਦੀ, ਜਿਹੜੀ ਚੀਜ਼ ਕਹਿੰਦੇ ਉਹ ਹੈਗੀ ਆ, ਠੀਕ ਹੈ।
ਜਦੋਂ ਇਹ ਚਲੀ ਜਾਣਗੇ ਤੇ ਕਿੱਥੋਂ ਆਪਾਂ ਲੱਭਣਾ ਇਹਨਾਂ ਨੂੰ?
ਭਾਈ ਜਿਹੜੇ ਕਾਰਡ ਆ ਨਾ, ਆਪਾਂ ਬਣਾ ਕੇ ਤੇ ਨਾਲੇ PDF ਜਿਹੜੀ ਆ ਉਹ ਫੋਨ ਦੇ ਵਿੱਚ ਤੁਹਾਡੇ ਜਿਹੜੇ ਕਾਰਡ ਭੇਜ ਦਈਦੇ ਆ, ਠੀਕ ਹੈ।
ਓ ਯਾਰ।
ਸਰ, ਉਹ ਤੇ ਦੇਖੋ ਆਨਲਾਈਨ ਦੇ ਵਿੱਚ ਤੇ ਜੋ ਵੀ ਆ ਉਹ ਤੇ ਮੈਂ ਵੀ ਕਰ ਲੈਣਾ। ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ ਤੁਸੀਂ ਇੱਥੇ ਪਹੁੰਚੇ ਜੇ, ਕੀ ਹੋ ਰਿਹਾ ਜੀ ਸਾਰਾ ਦੱਸਿਓ ਜਰਾ।
ਮੈਂ ਜੀ
ਓਕੇ ਜੀ।
ਹਾਂਜੀ ਸਰ, ਆਪਣਾ ਨਾਮ ਦੱਸ ਕੇ, ਅੱਜ ਇੱਥੇ ਬੰਦੇ ਕਾਰਡ ਬਣਾਉਣ ਆਏ ਸੀ, ਉਹ ਕੌਣ ਸੀ, ਉਹਨਾਂ ਕੋਲ ਤੁਹਾਡੇ ਵੱਲੋਂ ਪੈਸੇ ਵਾਪਸ ਲੈ ਕੇ ਜਿਹੜੇ ਲੋਕਾਂ ਨੂੰ ਗੁੰਮਰਾਹ ਕੀਤੇ ਵਾਪਸ ਦਿੱਤੇ ਗਏ ਨੇ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ।
ਮੈਂ ਜੀ ਰਾਹੁਲ ਕੁਮਾਰ, ਜ਼ਿਲ੍ਹਾ ਅੰਮ੍ਰਿਤਸਰ ਤੋਂ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਹਾਂ। ਅੱਜ ਜੀ ਮੈਨੂੰ ਨਾ 15 ਕੁ ਮਿੰਟ ਪਹਿਲਾਂ, 20 ਮਿੰਟ ਪਹਿਲਾਂ ਫੋਨ ਆਇਆ ਕਿ ਕਲੋਨੀ ਚੋਂ ਹੀ ਵੀ ਇੱਥੇ ਨਾ ਕੋਈ ਮੁੰਡੇ ਆਏ ਆ ਕਾਰਡ ਬਣਾਉਂਦੇ ਆਯੁਸ਼ਮਾਨ ਦੇ, ਇੱਕ ਤੇ ਉਹ ਕਿਸੇ ਕੋ 50, ਕਿਸੇ ਕੋ 100 ਰੁਪਈਆ ਇਸ ਤਰ੍ਹਾਂ ਲਈ ਜਾ ਰਹੇ ਆ ਤੇ ਰਾਸ਼ਨ ਕਾਰਡ ਦਾ ਵੀ ਕਹਿੰਦੇ ਜੇ ਨਾ ਐਡ ਕਰਾਉਣਾ ਵਾ ਤੇ 600 ਰੁਪਈਆ ਲਵਾਂਗੇ। ਮੈਂ ਉਸੇ ਵੇਲੇ ਹੀ ਬਾਥਰੂਮ ਮੈਂ ਜਲਦੀ ਜਲਦੀ ਆਇਆ, ਵੇਖਿਆ ਤੇ ਇਹਨਾਂ ਨੇ ਘੱਟੋ ਘੱਟ 2-2.5 ਹਜ਼ਾਰ ਰੁਪਈਆ ਦਿਹਾੜੀ ਪਾ ਚੁੱਕੇ ਸੀ ਅੱਧੇ ਪੌਣੇ ਘੰਟੇ 'ਚ। ਫਿਰ ਮੈਂ ਵੇਖਿਆ ਆਯੁਸ਼ਮਾਨ ਵਾਲਾ ਮੁੰਡਾ ਸੱਦਿਆ ਮੈਂ ਵੀ ਇਹ ਕੋਈ ਫੀਸ ਹੈਗੀ ਆ? ਕਹਿੰਦੇ ਜੀ ਨਹੀਂ, ਅਸੀਂ ਤਾਂ ਆਪਣੀ ਮਿਹਨਤ ਲੈਣੇ ਆ। ਮੈਂ ਕਿਹਾ ਜੇ ਮਿਹਨਤ ਲੈਣੀ ਆ ਤੁਸੀਂ ਆਪਣੀ ਦੁਕਾਨਦਾਰੀ ਚਲਾਉਣੀ ਕਿ ਦੁਕਾਨ 'ਚ ਚਲਾਓ, ਇੱਦਾਂ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਗੁੰਮਰਾਹ ਕਰਕੇ ਅੱਗੇ ਤਾਂ ਸਰਕਾਰ ਕੁਛ ਦੇਣ ਨਹੀਂ ਦਈ, ਧੱਕਾ ਕਰ ਰਹੀ ਆ ਤੇ ਉੱਤੋਂ ਇਹੋ ਜਿਹੇ ਲੋਕੀ ਆ ਜਾਂਦੇ ਆ ਆਪਣੀ ਦੁਕਾਨਦਾਰੀਆਂ ਚਲਾਉਣ। ਫਿਰ ਜੀ ਆਹ ਮੇਰੇ ਕੋਲ ਲਿਸਟ ਆ, ਜਿੰਨੇ ਵੀ ਪੈਸੇ ਇਹਨਾਂ ਨੇ ਕੀਤੇ ਸੀ ਇਕੱਠੇ ਆ, ਮੈਂ ਸਾਰੇ ਪੈਸੇ ਇਹਨਾਂ ਕੋਲ ਵਾਪਸ ਕਰਾਏ ਆ ਜੀ।
ਸਾਰੇ ਪੈਸੇ ਕੱਲੇ ਕੱਲੇ ਬੰਦੇ ਨੂੰ ਜਿੰਨੇ ਜਿੰਨੇ ਪੈਸੇ ਇਹਨਾਂ ਨੇ ਲਿਖੇ ਸੀ, ਓਨੇ ਓਨੇ ਪੈਸੇ ਵਾਪਸ ਕਰਾਏ ਆ।
ਕੱਲੇ ਕੱਲੇ ਬੰਦੇ ਨੂੰ ਦਵਾਏ?
ਕਦੀ ਕਿਸੇ ਕੋਲ ਗੂਗਲ ਪੇ ਵੀ ਕਰਾਏ, ਉਹ ਵੀ ਇਹਨਾਂ ਕੋਲ ਗੂਗਲ ਪੇ ਵਾਪਸ ਕਰਾਏ ਆ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਅੱਗੇ ਤੁਸੀਂ ਬਹੁਤ ਧੱਕਾ ਕਰ ਰਹੇ ਹੋ। 2 ਸਾਲ ਹੋ ਗਏ ਤੁਹਾਡੀ ਸਰਕਾਰ ਆਈ ਨੂੰ, ਲਾਰੇ ਲੱਪਿਆਂ ਵਾਲੀ ਸਰਕਾਰ, ਬੋਰਡਾਂ ਵਾਲੀ ਸਰਕਾਰ ਗਿਣੀ ਜਾ ਰਹੀ ਆ, ਪਰ ਇੱਦਾਂ ਦਾ ਧੱਕਾ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਦੀ ਨਹੀਂ ਚੱਲਣ ਦੇਵਾਂਗੇ। ਇਸ ਲਈ ਯੂਥ ਕਾਂਗਰਸ ਵੱਧ ਤੋਂ ਵੱਧ ਤੁਹਾਡਾ ਵਿਰੋਧ ਕਰੂਗੀ। ਤੁਸੀਂ ਕਿਰਪਾ ਕਰੋ ਆਪਣੀਆਂ, ਜੇ ਇਹਨਾਂ ਨੂੰ ਕਹੋ ਦੁਕਾਨਦਾਰੀਆਂ ਚਲਾਉਣੀਆਂ, ਇਹੋ ਜਿਹੀਆਂ ਦੁਕਾਨਦਾਰੀਆਂ ਚਲਾਉਣ ਵਾਲਿਆਂ 'ਤੇ ਪਰਚੇ ਹੋਣੇ ਚਾਹੀਦੇ ਆ। ਇਹਨਾਂ ਨੇ ਇੱਕ ਕਿਸੇ ਪ੍ਰਧਾਨ ਨਾਲ ਮੇਰੀ ਗੱਲ ਕਰਾਈ, ਉਹ ਕਹਿੰਦਾ ਵੀ ਯਾਰ ਇਹ ਦਿਹਾੜੀ ਤੋੜ ਕੇ ਆਏ, ਮਿਹਨਤ ਕਰਨ ਦੇ ਆ, ਤੁਸੀਂ ਇਹਨਾਂ ਨੂੰ ਰੋਕਣ ਦੇ ਜੇ। ਤੇ ਮੈਂ ਕਿਹਾ ਕੋਈ ਫੀਸ ਹੈਗੀ ਆ? ਕਹਿੰਦੇ 30-35 ਰੁਪਈਏ ਹੈਗੀ ਆ। ਮੈਂ ਕਿਹਾ ਜੇ 30-35 ਪੈਸੇ ਵੀ ਹੋਊਗੀ, ਮੈਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ। ਤੇ ਇਹ ਨਜਾਇਜ਼ ਧੱਕਾ ਨਹੀਂ ਅਸੀਂ ਹੋਣ ਦੇਣਾ। ਤੇ ਇਸ ਕਰਕੇ ਅਸੀਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ।
ਉਹਨਾਂ ਨੂੰ
ਤੁਸੀਂ ਆਪਣੀਆਂ ਜੇ ਕੰਮ ਕਰਨੇ ਆ, ਸਰਕਾਰੀ ਅਦਾਰਿਆਂ ਦੇ ਵਿੱਚ ਜਾ ਕੇ ਕੰਮ ਕਰਾਓ। ਹਰ ਬੈਂਕ ਸਰਕਾਰੀਆਂ ਦੇ ਵਿੱਚ ਕਾਰਡ ਬਣ ਰਹੇ ਆ, ਫਿਰ ਡਾਕਖਾਨਿਆਂ 'ਚ ਕਾਰਡ ਬਣ ਰਿਹਾ। ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਤੋਂ ਬਚੋ। ਇਹੋ ਜਿਹੇ ਲੋਕਾਂ ਤੁਹਾਡੇ ਕੋਲ ਪੈਸੇ ਇਕੱਠੇ ਕਰ ਜਾਣੇ ਆ, ਤੁਹਾਨੂੰ PDF send ਕਰ ਦੇਣਾ, ਉਹਦਾ ਬਣਨਾ ਕੁਝ ਨਹੀਂ ਆ। ਫਿਰ ਤੁਸੀਂ ਕਹਿਣਾ ਵਾ ਵੀ ਸਾਡਾ ਬਣਿਆ ਕੁਝ।
ਅੱਜ ਤੇ ਪਤਾ ਲੱਗ ਗਿਆ ਜੀ, ਤੁਹਾਨੂੰ ਕਿਸੇ ਨੇ ਕਾਲ ਕਰਤੀ, ਕਿਸੇ ਸਮਝਦਾਰ ਬੰਦੇ ਨੇ ਤੁਹਾਨੂੰ ਕਾਲ ਕਰਤੀ, ਤੇ ਪੂਰੇ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕੰਮ ਚੱਲਦੇ ਪਏ, ਉੱਥੋਂ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਹਾਂਜੀ, ਉਹੀ ਮੈਂ ਕਹਿ ਰਿਹਾ ਵੀ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਵਾ ਕਿ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਏ ਆ, ਇਹਨਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ। ਮੈਂ ਤਦੇ ਕਹਿੰਦਾ ਵੀ ਜੇ ਕੋਈ ਵੀ ਕਾਰਡ ਬਣਾਉਣਾ, ਸਰਕਾਰੀ ਹੋਸਪਿਟਲ ਦੇ ਵਿੱਚ, ਗੁਰੂ ਨਾਨਕ ਹੋਸਪਿਟਲ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਡਾਕਖਾਨਿਆਂ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਸਿਵਲ ਹੋਸਪਿਟਲ ਦੇ ਵਿੱਚ ਕਾਰਡ ਬਣਦੇ ਆ। ਹਰ ਇਲਾਕੇ ਦੇ ਵਿੱਚ ਜਿੱਥੇ ਸਰਕਾਰੀ ਕਾਰਡ ਆ, ਉਹ ਸਾਰੇ ਬਣ ਰਹੇ ਆ। ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣਾ ਨਹੀਂ ਚਾਹੀਦਾ।
ਤੇਰਾ ਵੀ ਦਵਾ, ਤੇਰਾ ਨਾਂ ਲਿਖਾਇਆ ਹੀ, ਤੇਰਾ ਵੀ ਦਵਾਨਾ ਦੱਸੋ। ਇਹਨਾਂ ਕੋ ਆਧਾਰ ਕਾਰਡ ਦਿਓ ਵੀਰ ਦਾ। ਤੁਸੀਂ ਬੜੇ ਨਿਕੰਮੇ ਜੇ। ਆ ਖੋਲੋ, ਆ ਵੇ ਯਾਰ,
ਚੱਲ ਜਾਓ ਮੇਰਾ ਭਰਾ। ਆਓ ਜੀ, ਦੱਸੋ ਕਿਹਦੇ ਕਿਹਦੇ ਪੈਸੇ ਆ।
ਆਧਾਰ ਕਾਰਡ ਦੇ ਦਿਓ ਜਿੰਨਾ ਜਿੰਨਾ ਦੇ ਹੈਗੇ ਆਧਾਰ ਕਾਰਡ ਲਓ ਆਪਣੇ। ਲਓ ਫਿਰ ਪੈਸੇ ਦਿੱਤੇ ਹੀ ਲੈ
ਵੀਰੇ ਸਾਰੇ ਦੇ
ਰੋਜੋ ਰੋਜੋ ਪੈਸੇ ਦੇਖ ਲਓ।
ਲੈਣੇ ਹੋਣੇ 100
ਆ ਕਰਨ ਪੈਸੇ ਫੜ, ਆ ਗਿਣੋ ਜੀ।
ਕਰਨ।
ਕਰਨ ਪੈਸੇ ਗਿਣ
ਆਹੋ ਆਹੋ ਆਹੋ, ਉਧਰ ਉਧਰ ਆਧਾਰ ਕਾਰਡ ਆ ਵਿਖਾ ਯਾਰ, ਆ ਵਿਖਾ।
ਕਾਰਡ ਆ।
ਉਹ ਖਲੋ ਜਾ ਮਾਤਾ, ਐ ਨੂੰ ਹੈਗਾ ਤੂੰ ਥੋੜਾ ਜਿਹਾ ਰਾਹੁਲ, ਐ ਨੂੰ ਆਧਾਰ ਕਾਰਡ ਵਾਪਸ ਮੋੜਨ ਦੇ।
ਨਹੀਂ ਨਹੀਂ, ਜਿੱਦਾਂ ਆਪਾਂ ਹੁਣ ਅੱਖਾਂ ਸਕੈਨ ਕਰਕੇ ਇਹਨਾਂ ਦਾ ਇੱਕ ਅੱਧਾ ਜਿਹੜਾ ਪੁਰਾਣਾ ਕਾਰਡ ਹੈ ਨਾ ਲਾ ਲਓ, ਉਹਦੇ ਵਿੱਚ ਜਿਹੜਾ ਨਵਾਂ ਵਾ ਉਹ
ਸਾਰੇ, ਲਿਆਓ ਆਧਾਰ।
ਹੁਣ ਰਮਾਨ ਨਾਲ ਉਹ ਬੜੇ, ਹੁਣ ਰਮਾਨ ਨਾ ਕਰਾਂਗੇ।
ਸਕੈਨ। ਹਾਂ ਹਾਂ, ਜੋ ਵੀ ਹੈ ਵੀਰੇ, ਨਾਮ ਖਿੱਚਾਂਗੇ ਤੇ ਫੇਰ ਹੀ ਹੋਊਗਾ।
ਪੈਸੇ ਲੈ ਲਏ ਆ? ਆਧਾਰ ਕਾਰਡ ਚਲੋ ਫਿਰ।
100, 200, 300।
ਪੁਰਾਣੀ ਸੀਰੀਜ਼ ਦੇ ਕਾਰਡ ਆ, ਸਿਰਫ ਡਾਊਨਲੋਡ ਕਰਕੇ
ਓਏ ਆਹੋ, ਮੈਨੂੰ ਪਤਾ ਆ ਯਾਰ, ਮੈਂ ਸਾਰੀ ਦਿਹਾੜੀ ਇਹੋ ਕੁਛ ਕਰਦਾ ਰਹਿੰਦਾ ਵਾਂ।
ਕਾਰਡ ਬਣੇ ਨਹੀਂ। ਇਹ ਲੋਕਾਂ ਦੇ ਕਾਰਡ ਆਲਰੇਡੀ ਬਣੇ ਆ,
ਮੈਂ ਤੇ ਘਰ ਉਹ ਭਰਾਵਾ, ਮੈਂ ਘਰ ਹੀ ਸੁੱਤਾ ਸੀ, ਮੈਂ ਤੇ ਮੈਨੂੰ ਕੋਈ ਗਵਾਂਢੀ ਆਇਆ ਮੇਰਾ।
ਕਾਰਡ ਆਲਰੇਡੀ ਬਣੇ ਆ, ਉਹਦਾ ਪ੍ਰਿੰਟ ਦਿੱਤਾ ਇਹਨਾਂ ਨੂੰ ਕੱਢ ਕੇ ਬਸ।
ਕਿੰਨੇ ਆ ਰਾਹੁਲ ਪੈਸੇ ਟੋਟਲ? ਇੱਕ ਵਾਰੀ ਦੇਣ ਤੋਂ ਪਹਿਲਾਂ ਨਾ ਗਿਣ ਲਾ ਕਿੰਨੇ ਪੈਸੇ ਆ ਸਾਰੇ।
ਵਿੱਚ
ਪੂਰੇ ਨਹੀਂ ਹੈ, 250।
ਹੁਣ ਐਮ ਸੀਰੀਜ਼ ਦਾ ਕਾਰਡ ਨਵੇਂ ਬਣੇ ਆ ਨਾ, ਐਮ ਸੀਰੀਜ਼ ਚੱਲਦੀ ਪਈ ਆ ਤੇ ਫੋਟੋ ਵੀ ਲਾਈਵ
ਹਾਂ,
ਜਿਹੜੇ ਪਹਿਲੇ ਬਣੇ ਕਾਰਡ ਉਹ ਨਹੀਂ ਚੱਲਣੇ?
ਹੋਊਗੀ।
ਚੱਲਦੇ ਪਏ ਆ, ਉਹਨਾਂ ਨੂੰ ਕੀ ਹੋਇਆ ਵਾ?
ਚੱਲਦੇ ਪਈ ਆ, ਸਾਰੇ ਚੱਲਦੇ
ਅੱਛਾ।
ਤੁਸੀਂ ਤੇ ਆਪਣੇ ਕੋਲੋਂ, ਤੁਹਾਡੇ ਕੋਲ ਪੈਸੇ ਵੱਧ ਤੁਸੀਂ ਦੇਈ ਜਾਂਦੇ ਜਾਣ ਕੇ।
ਨਹੀਂ ਨਹੀਂ, ਸਾਨੂੰ ਤਾਂ ਅਸੀਂ ਤੇ ਮੈਂ ਤੇ ਚਲ ਗਈ ਤੇ ਅੰਕਲ ਤੇਰੇ ਨੇ ਕਿਹਾ।
ਖਲੋ ਜਾ, ਤੁਸੀਂ ਇੱਥੇ ਖਲੋ ਜਾਓ, ਜਿਹੜੇ ਵਧਣਗੇ ਤੁਹਾਨੂੰ ਦੇ ਦਾਂਗੇ।
ਜੇ ਤੇ ਤੁਹਾਡਾ ਨੀਲਾ ਕਾਰਡ ਬੰਦ ਹੋਇਆ, ਫੇਰ ਤੁਹਾਡੇ ਕਾਰਡ ਸਮਝੋ ਬੰਦ ਆ।
ਮੀਨਾ ਕਿੱਥੇ ਜੀ ਮੀਨਾ?
ਕਿੰਨੇ ਪੈਸੇ ਦਿੱਤੇ ਆ?
ਭੈਣ, ਤੁਸੀਂ ਦੱਸੋ, ਕਮਲੀਆਂ ਹੋ ਗਈਆਂ ਜੇ।
ਸਾਨੂੰ ਕੀ ਪਤਾ ਹੁਣ ਕਿ ਕਿੱਦਾਂ ਕਿੱਦਾਂ ਨਹੀਂ ਬੰਦੇ।
ਤੁਹਾਡੀ ਤੇ ਕਲੋਨੀ 'ਚ ਮੁੰਡਾ ਬਣਾਉਣ ਦਿਆ ਵਾ, ਉਹਨੂੰ ਜੇ ਵਟਾਉਣੇ ਤੇ ਉਹਨੂੰ 50 ਵਟਾ ਦੋ, ਕਿਰਾਇਆ ਤਾਂ ਪੂਰਾ ਕਰੇ ਅਗਲਾ।
ਚੱਲ ਇਹਨੂੰ ਦੇ ਪੈਸੇ ਕਿੰਨੇ ਇਹਦੇ,
ਆਪਣੇ ਘਰ ਨਹੀਂ ਪੈਸੇ ਦੇਣੇ, ਬਾਹਰੋਂ ਤੁਸੀਂ ਲੋਕਾਂ ਨੂੰ ਪੈਸੇ ਦੇਣੇ ਜੇ।
ਪੈਸੇ ਤੇ ਫੜਾਓ।
ਕਿੰਨੇ ਪੈਸੇ ਆ?
ਉਹ ਫ੍ਰੀ ਬਣਦੇ, ਉਹ ਦੁਕਾਨਦਾਰ ਆ ਭਰਾਵਾ, ਉਹ ਦੁਕਾਨ ਦਾ ਪ੍ਰਿੰਟ ਆਊਟ ਕੱਢ ਕੇ ਦਊਗਾ।
ਪੁਰਾਣਾ ਕਾਰਡ ਲਿਆਓ ਤੁਹਾਡੇ ਕਾਰਡ ਤੁਹਾਨੂੰ ਹੁਣੇ ਚਲਾ ਕੇ ਵਿਖਾ ਦਿੰਦਾ।
ਉਹ ਯਾਰ, ਦੁਕਾਨਦਾਰੀ ਚਲਾਉਣੀ ਹੈ, ਆਪਣੇ ਘਰ ਦੀ ਚਲਾਵਾਂਗੇ, ਤੁਹਾਡੀ ਥੋੜਾ ਚਲਾਵਾਂਗੇ।
ਦੋ ਦੁਕਾਨਾਂ ਵੀਰ ਮੇਰੇ ਕੋਲ ਆ, ਉਹ ਨਹੀਂ ਗੱਲ ਤੁਸੀਂ ਉਹ ਨਹੀਂ ਗੱਲ ਕਰਨ ਦਾ।
ਹਾਂ
ਚਲੋ ਠੀਕ ਹੈ, ਨਹੀਂ
ਖਲੋ ਜਾ, ਬੰਦ ਕਰੀ।
ਹਾਂ।
ਬੋਲਦੇ ਪਏ ਵੀਰ ਜੀ, ਮੇਰੇ ਕੋਲ ਵੀ ਦੋ ਦੁਕਾਨਾਂ ਨੇ।
ਹਾਂ।